ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਸੋਨੂੰ ਕੋਲੇ ਫੇਰ ਆਏ, ਦੋ ਬਹਿੜਾਂ ਲੈ ਕੇ ਆਏ, ਪਹਿਲਾਂ ਵਾਲੇ ਪਸ਼ੂ ਸਾਰੇ ਵਿਕ ਕੇ ਜਾ ਚੁੱਕੇ। ਆਜੋ ਬਾਈ ਜੀ। ਹਾਂ ਵੀਰੇ ਸੋਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।
ਹੋਰ ਠੀਕ ਠਾਕ ਆ ਤੁਹਾਨੂੰ ਵੀਰੇ?
ਹਾਂਜੀ ਹਾਂਜੀ ਵਧੀਆ ਜੀ।
ਨਾਮ ਐਡਰੈਸ ਬੋਲੀ।
ਨਾ ਬਈ ਸੋਨੂੰ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਨੰਬਰ ਜੀ। ਨੇੜੇ ਤੇੜੇ ਪਿੰਡ
ਨੇੜੇ ਆਪਾਂ ਨੂੰ ਵੀ ਨਿਹਾਲ ਸਿੰਘ ਵਾਲਾ, ਭਾਗੀ ਕੇ ਤੇ ਬਲਾਸਪੁਰ ਤੇ ਮਾਸੀ ਕੇ, ਇਧਰਲੀ ਸਾਈਡ ਭਦੌੜ ਰਹਿ ਜਾਂਦੇ।
ਇਹ ਪਿੰਡ ਆ ਪਹਿਲਾਂ ਵਾਲੇ ਪਸ਼ੂ ਵਿਕ ਗਏ ਵੀਰੇ ਸਾਰੇ?
ਹਾਂ ਵੀ ਵੇਖ ਗਈ।
ਓਕੇ। ਤੇ ਅੱਜ ਤੁਹਾਨੂੰ ਦੋ ਦਿਖਾਉਣੀਆਂ ਆਪਾਂ।
ਹਾਂ, ਦੋਨੇ ਵੀ ਤਾਜ਼ੀਆਂ ਸੂਈਆਂ, ਪਹਿਲਾਂ ਨੂੰ ਹੋ ਗਿਆ ਦੂਜਾ ਦਿਨ ਹੋਇਆ ਸੂਈ ਨੂੰ।
ਇਹ ਪਹਿਲਣ ਹੈਗੀ।
ਹਾਂ, ਪਹਿਲਾਂ ਮਗਰ ਬੱਸਾ ਬਈ ਇਹਦੇ।
ਓਕੇ। ਤੇ ਆਹ
ਇਹ ਦੂਜੇ ਸੂਏ ਸੂਈ ਹੈ ਬਈ, ਦੁੱਧ ਹੁਣੇ ਥੱਲੇ ਹੋਊਗਾ ਅਠਾਰਾਂ ਉੱਨੀ ਕਿਲੋ ਤਿਆਰ।
ਆਪਾਂ ਪਹਿਲਾਂ ਵਾਲੀ ਦੀ ਗੱਲ ਕਰ ਲਈਏ ਪਹਿਲਾਂ, ਪਹਿਲਣ ਪਲੂਣ ਦੀ ਹਨਾ।
ਹਾਂ, ਪਲੂਣ ਬੱਸੀ ਸੂਈ ਵੀ ਆ ਬਈ, ਇਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ, ਪੂਰੀ ਸੀਲ ਠੰਡੀ ਆ ਬਈ।
ਓਕੇ ਵੀਰੇ, ਤੀਜਾ ਦਿਨ ਹੋ ਗਿਆ ਸੂਈ ਨੂੰ। ਤੇ ਵਿਹਲੀ ਆ ਸਵੇਰੇ ਇਹ ਅੱਜ?
ਹਾਂ ਹਾਂ, ਦੂਜਾ ਦਿਨ। ਹਾਂ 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 ਵੀਰੇ,
ਓਕੇ। ਤੇ ਕਿੰਨਾ ਹੁਣ ਇਹ ਥੱਲੇ ਬੋਲਾ ਰੈਡੀ ਆ?
ਬਾਰਾਂ ਕਿਲੋ ਵੀ ਹੁਣ ਤਿਆਰ ਆ, ਕੱਲ ਪਰਸੋਂ ਹੀ ਸੂਈ ਥੱਲੇ।
ਦੰਦਾਂ ਦੁੰਦਾਂ 'ਚ ਕਿਵੇਂ ਹੈਗੀ ਇਹ?
ਦੰਦਾਂ 'ਚ ਚਾਰ ਦੰਦ ਆ ਜੀ।
ਚਾਰ ਦੰਦ। ਖੋਲ ਲਾ, ਤੋੜ ਕੇ ਦਿਖਾ ਦਈਏ। ਤੇ ਕੁਆਲਿਟੀ ਪੂਰੀ ਫੁੱਲ ਆ ਗਈ। ਬੱਚੇ ਦਾ ਕਰਦੀ ਆ ਨਾ ਥੋੜਾ।
ਹੋਰ ਬੱਚੇ ਦਾ ਕਰਦੀ ਸੂਈ ਕਰਕੇ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਤੇ ਬਾਕੀ ਦਾ ਫੇਸ ਫੂਸ ਬਹੁਤ ਚੰਗਾ ਹਨਾ ਤੁਹਾਨੂੰ।
ਬਰੀਡ ਵਾਲੋ ਵੀ ਆ ਬੈਠ ਤਾਂ ਵੀ ਪੂਰੀ।
ਓਕੇ ਓਕੇ। ਆਹ ਦੇਖੋ ਜੀ, ਕੁਆਲਿਟੀ ਦੇਖੋ ਤੁਸੀਂ ਕਿੰਨੀ ਵਧੀਆ ਹੈਗੀ ਤੇ ਪੂਰੀ ਫਸੀ ਪਈ ਹੈ। ਵੀਡੀਓ ਬਣਾਉਣ ਦਾ ਟਾਈਮ ਸਵੇਰੇ ਨੌ ਕੁ ਵਜੇ ਦਾ ਹੀ ਆਪਣਾ ਜੀ, ਉਸ ਹਿਸਾਬ ਨਾਲ ਜੱਜ ਕਰ।
ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੱਥ ਨੂੰ ਤੇ।
ਓਕੇ ਓਕੇ। ਤੇ ਕਿੰਨਾ ਦੁੱਧ ਕੱਢ ਦੂਗੀ ਤੁਹਾਨੂੰ ਹਾਈਐਸਟ ਹੈ?
ਦੁੱਧ ਦੇ ਦੂ ਵੀ ਸਤਾਰਾਂ ਅਠਾਰਾਂ ਕਿਲੋ ਮੌਜ ਨਾਲ।
ਅੱਛਾ ਠੀਕ ਹੈ ਵੀਰੇ, ਬੱਚੇ ਨੂੰ ਜਾਂਦੀ ਹੈ ਨਾ।
ਹਾਂ ਹਾਂ ਬੱਚੇ
ਸਤਾਰਾਂ ਅਠਾਰਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਧਾਰਾਂ ਮਾਰਨੇ ਮਾਰ ਦਿੰਦੇ ਤਾਂ ਕੋਈ ਚੱਕਰ ਨਹੀਂ, ਗਾਰੰਟੀ ਵਾਲੀ ਗੱਲ ਆ।
ਓਕੇ ਓਕੇ, ਠੀਕ ਆ। ਤੁਸੀਂ ਦੱਸੋ ਕਿਵੇਂ ਕਰਨਾ। ਆ ਦੇਖੋ ਜੀ ਵੀਰੋ, ਬੱਚਾ ਲਾ ਲਿਆ ਆਪਾਂ, ਠੀਕ ਹੈ ਜੀ, ਨਿਆਣਾ ਠੀਕ ਆ, ਨਿਆਣਾ ਪਾ ਲਿਆ।
ਬਾਕੀ ਥਣ ਤੁਹਾਨੂੰ ਬਹੁਤ ਚੰਗਾ ਬੂਟੇ,
ਤੇ ਬਾਕੀ ਦਾ ਪਹਿਲਾਂ ਨਾ ਮਾੜਾ ਮਾੜਾ ਦੇ।
ਮਾੜੀ ਮੋਟੀ ਤੌਲ ਛੋਲ ਕਰ ਦਿੰਦੀਆਂ ਹੋਈਆਂ। ਲੈ ਧਾਰਾਂ ਦੇਖ ਲੈ, ਲੈ ਮਗਰਲੇ ਥਣਾਂ ਦੀਆਂ ਆ, ਮੂਹਰਲੇ ਥਣਾਂ ਦੀਆਂ ਵੀ
ਠੀਕ ਆ, ਆ ਦੇਖੋ ਜੀ। ਓਕੇ, ਠੀਕ ਆ ਵੀਰੇ।
ਆ ਥਣ ਦੇਖ ਲੈ ਵੀ, ਆ ਮੂਹਰੋਂ ਥਣ ਦਿਖਾ ਦੀ ਵਧੀਆ।
ਓਕੇ, ਖੋਲ ਦੇ ਨਿਆਣਾ।
ਲੈ ਕੋਈ ਚੱਕਰ ਹੀ ਨਹੀਂ, ਪੂਰੀ ਸੀਲ ਠੰਡੀ ਐ ਨਹੀਂ ਔਲ ਸ਼ੌਲ ਵਾਲੀ ਗੱਲ।
ਆ ਦੇਖੋ,
ਉਹ ਮਾੜਾ ਮੋਟਾ ਤਾਂ ਕਰਦੀ ਹੁੰਦੀ ਆ ਬੈਠ ਸੂਈ ਪਹਿਲਾਂ।
ਆ ਦੇਖੋ, ਨਾਲੇ ਥਣ ਨਿਕਲੇ ਪੂਰੇ ਗੈਪ ਤੇ। ਤੇ ਖੋਲ ਦੇ ਨਿਆਣਾ ਵੀਰੇ। ਹੁਣ ਆਪਾਂ ਤੁਹਾਨੂੰ ਦੋ ਨੰਬਰ ਦੀ ਗੱਲ ਕਰਾਂ।
ਲੈ ਦੇਖ ਲਾ
ਬਸ ਬਸ ਉਹਨੂੰ ਬਸ, ਠੀਕ ਠੀਕ ਆ ਵੀਰੇ, ਠੀਕ ਆ।
ਮਗਰਲੇ ਵੀ ਦੇਖ, ਇਹ ਕੋਈ ਆਨਲਾਈਨ ਮੰਗਾ ਲੈ ਤਾਂ ਬੋਲਾ ਹੀ ਆ।
ਓਕੇ, ਲੈ ਬਸ ਠੀਕ ਹੈ, ਠੀਕ ਹੈ ਜੀ, ਠੀਕ ਆ।
ਲੈ ਖੱਟਾ ਹੈ।
ਬੱਚਾ ਬੰਨੋ ਮੂਹਰੇ। ਤੇ ਹੁਣ ਪਹਿਲੇ ਨੰਬਰ ਵਾਲੀ ਤੇ ਡਿਮਾਂਡ।
ਡਿਮਾਂਡ ਇਹਦੀ ਫੋਨ ਤੇ ਵੀ ਹੋ ਜਾਏਗੀ।
ਹੂੰ, ਬੱਚੀ ਬਹੁਤ ਚੰਗੀ ਹੈ ਹਨਾ,
ਹਾਂ ਬੱਸੀ, ਬਾਕੀ ਨਵਾਂ ਹਾਣਾ ਬਈ
ਨਵਾਂ ਹਣਾ। ਓਕੇ, ਇੱਧਰ ਨੂੰ ਕਰੀ ਵੀਰੇ ਇਹਨੂੰ,
ਕਰਤਾ
ਸਿੱਕਲੀ ਸੁੱਕਲੀ ਲਾ ਦਿਓ। ਤੇ ਬਾਈ ਨੇ ਬੌਲਾ ਜਮਾਂ ਸਹੀ ਗੱਲ ਕਰੀ, ਐਵੇਂ ਨਹੀਂ ਕਿਹਾ ਵੀ ਇਹ ਥੱਲੇ ਸੋਲਾਂ ਕਿਲੋ ਤਿਆਰ ਆ ਹਨਾ।
ਜੇਰ ਜੂਰ ਦੀ ਓਕੇ ਵੀਡੀਓ ਪਈ ਆਪਣੇ ਕੋਲ ਸਾਰੀ ਬਣਾ।
ਅੱਛਾ ਠੀਕ ਆ, ਠੀਕ ਆ ਵੀਰੇ, ਆਪਣੇ ਕੋਲ ਹੀ ਸੂਈ ਆ ਹੈਂ।
ਹਾਂ ਹਾਂ ਬਈ, ਨਾ ਮਾਲਕਾਂ ਜਿਹਨਾਂ ਨੇ ਘਰੋਂ ਲਈ ਆ ਸੂਪੀ ਸੀ ਜੇਰ ਪਈ ਸੀ, ਹਾਂ ਆਪਾਂ ਵੀਡੀਓ ਬਣਾ ਕੇ ਲਿਆਂਦੇ।
ਠੀਕ ਆ। ਉੱਥੇ ਜੇ ਬਣਾ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ ਹੁਣ। ਇਹਨੂੰ ਇੱਧਰ ਨੂੰ ਕਰੋ।
ਦੇਖ ਲਈ
ਹੂੰ, ਦੁਬਾਰਾ ਫੇਰ ਦਿਖਾ ਦੇ ਦੇਖੋ। ਓਕੇ,
ਇਹ ਬਈ ਬੂਟੇ ਦੂਜੇ ਸੂਏ ਸੂਈ ਆ, ਦੂਜੇ ਨਾਲ ਚਾਹੇ ਕੋਈ ਤੀਜੇ ਮੰਨ ਕੇ ਲੈ ਜੇ।
ਠੀਕ, Okay okay.
ਤੇ ਸੂਈ ਨੂੰ ਅੱਜ ਹੋ ਗਏ ਬਈ ਅੱਠ ਦਿਨ, ਮਗਰ ਬੱਸਾ ਇਹਦੇ।
ਹੂੰ ਜਮਾ ਰੈਡੀ, ਭਾਵੇਂ ਕੋਈ ਮਿਣ ਕੇ ਲੈ ਜੇ।
ਹੁਣ ਅਠਾਰਾਂ ਕਿਲੋ ਦੁੱਧ ਤਿਆਰ ਆ ਜਮਾ ਕੰਡੇ ਵਾਲਾ, ਚਾਹੇ ਕੋਈ ਡੋਲੂ ਨਾਲ ਲਿਆਵੇ ਆਪਦੇ।
ਠੀਕ ਆ। ਤੇ ਕਿੰਨਾ ਦੁੱਧ ਹੋਰ ਵੀ ਵੱਧ ਜੂਗੀ?
ਦੁੱਧ ਦੇ ਦੂ ਬਈ ਬੂਟੇ ਵੀਹ ਕਿਲੋ ਹੈ, ਵੀਹ ਬਾਈ ਕਿਲੋ ਮੌਜ ਨਾਲ।
ਵੀਹ ਕਿਲੋ। ਖੋਲ ਲਾ, ਤੋੜ ਕੇ ਦਿਖਾ ਦਈਏ। ਤੇ ਬਾਕੀ ਦਾ ਹਜੇ ਤਾਂ ਨੌ ਵਜੇ ਦਾ ਟਾਈਮ ਆ, ਆਥਣ ਨੂੰ ਨੇ ਫਸ ਜਾਣਾ ਹਨਾ।
ਪੂਰਾ ਬਈ ਵਧੀਆ ਲੇਵਾ ਬਣਾਉਂਦੀ ਆ ਅਸਲ।
ਓਕੇ ਓਕੇ ਓਕੇ। ਆਹ ਦੇਖੋ ਜੀ, ਤੇ ਤੋਰਾ ਤਾਰਾ ਕਮਾਲ ਦਾ ਗਾ, ਕਰੋ ਜੀ ਚੈੱਕ। ਤੇ ਲੇਵਾ ਤਾਂ ਪੰਡ ਵਰਗਾ ਤਿਆਰ ਕਰੀ ਫਿਰਦੀ ਹੈ ਹਨਾ।
ਹਾਂ ਹਾਂ ਬਈ
ਲੰਮੀ ਲੈ ਚਲੋ, ਚਲੋ ਚਲੋ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਤੇ ਚਾਹੇ ਅਗਲਾ ਤੀਜਾ ਲਾ ਲੇ, ਊਂ ਤਾਂ ਦੂਜਾ ਹੀ ਆ ਹਨਾ।
ਹੈ ਦੂਜਾ ਬਈ, ਚਾਹੇ ਕੋਈ ਤੀਜਾ ਮੰਨ ਕੇ ਲੈ ਜੇ।
ਠੀਕ ਆ ਵੀਰੇ, ਠੀਕ ਆ, ਠੀਕ ਆ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਤੇ ਕਰੋ ਚੈੱਕ ਥੱਲੇ ਤੋਂ, ਠੀਕ ਆ ਜੀ। ਥਣ ਲੇਵਾ ਪੂਰਾ ਵਧੀਆ, ਸਾਈਡ ਤੋਂ ਥਣ ਮਾਰੋ ਧਾਰਾਂ ਵੀਰੇ ਇਹਦੀਆਂ। ਨਿਆਣੇ ਦੀ ਵੀ ਨਹੀਂ ਲੋੜ।
ਹਾਂ ਨਾ ਲੈਣੇ ਦੀ ਲੋੜ ਨਹੀਂ ਆ, ਮਗਰਲੇ ਥਣ ਦੇਖ ਲਓ, ਭੂਰ ਸ਼ਰਲੇ ਦੀ ਗਾਰੰਟੀ ਹੋਊਗਾ।
ਠੀਕ ਆ ਵੀਰੇ,
ਮੂਹਰਲੇ ਦੇਖ ਲਓ ਬਈ। ਲੈ ਬਹੁਤ
ਠੀਕ ਆ ਵੀਰੇ, ਓਕੇ ਵੀਰੇ।
ਲੈ ਹਾਂ
ਹੁਣ ਉਤਰੂਗੀ ਨਾ, ਚਲੋ ਬਸ। ਤੇ ਤੁਹਾਨੂੰ ਦੁੱਧ ਕੱਢ ਦੂਗੀ ਹਨਾ ਵੀਹ ਕਿਲੋ।
ਵੀਹ ਕਿਲੋ ਮੌਜ ਨਾਲ ਦਊ, ਅਠਾਰਾਂ ਕਿਲੋ ਹੁਣ ਤਿਆਰ ਆ।
ਠੀਕ, ਫੇਰ ਤੋਰ ਦੇ ਇਹਨੂੰ ਮਾੜੀ ਜਿਹੀ ਇੱਕ ਵਾਰੀ ਸਮਾਰ ਕੇ ਚੈੱਕ ਕਰਾ ਦਈਏ।
ਹੋਰ
ਆਹ ਦੇਖੋ ਜੀ, ਹੁਣ ਆ ਗਈ ਆ ਵੈੜ, ਆਈ ਵੀ ਤੁਹਾਨੂੰ ਦਿਖਾਉਣੇ। ਕਰੋ ਜੀ ਚੈੱਕ। ਲੈ ਚੱਲ ਲੰਮੀ, ਲੈ ਚੱਲ ਮਾੜੀ। ਆਹ ਦੇਖੋ ਜੀ, ਬਾਕੀ ਦਾ ਬਾਈ ਦਾ ਕਹਿਣਾ ਭਾਵੇਂ ਬੱਚਾ ਚੋਈ ਚੱਲੇ, ਠੀਕ ਹੈ ਜੀ, ਕੋਈ ਗੱਲ ਹੀ ਨਹੀਂ ਇਸ।
ਪੂਰੀ ਸੀਲ ਠੰਡੀ ਹੋਵੇ।
ਮੋੜ ਲਿਆ ਬਸ। ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ ਆ। ਤੇ ਬਾਕੀ ਦਾ ਸਮੀ ਬਲੀ ਵੀ ਵੀ ਹੈਗੀ ਹੈ ਹਨਾ।
ਹਾਂ ਬਈ ਪੂਰੀ ਚੰਗੀ ਆ,
ਠੀਕ ਆ ਵੀਰੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਹੈਗੀ। ਥਣ ਲੇਵਾ ਇਹਨੇ ਹੱਥ ਨੂੰ ਜਮਾ ਬਲ ਢਿੱਲਾ ਇਹਨੇ ਕੱਢ ਕੇ ਜਮਾ ਫਸ ਜਾਣਾ।
ਪੂਰਾ ਵਧੀਆ ਲੇਵਾ ਬਣਾਉਂਦੀ ਆ ਵੀ ਬੂਟੇ ਹੱਥ ਨੂੰ।
ਹੂੰ ਬਾਕੀ ਦਾ ਆਪਣਾ ਕਿਹੜਾ ਸਵੇਰ ਦਾ ਟਾਈਮ ਆ ਜਮਾ। ਤੇ ਓਕੇ ਓਕੇ।
ਹਾਂ ਦਸ ਕੁ ਵੱਜ ਗਏ ਹੁਣ ਮੰਨ ਕੇ ਚੱਲ, ਨੌ ਵੱਜ ਗਏ।
ਨੌ ਨੌ ਵਜੇ ਵੀਰੇ, ਹਜੇ ਨੌ ਵਜੇ। ਤੇ ਇਹਦੀ ਵੀ ਡਿਮਾਂਡ ਫਿਰ ਫੋਨ ਤੇ ਰਹੂਗੀ,
ਹੱਥ ਦਾ ਲੇਵਾ ਇਹ ਦੇਖ ਕੇ ਲੱਗਣਾ ਚੌਵੀ ਪੱਚੀ ਕਿਲੋ। ਹਾਂ ਫੋਨ ਤੇ ਵੀ ਜੈ ਜੀ ਆ।
ਜਾਇਜ਼ ਹੋਊ ਦੋਨਾਂ ਦੀ, ਇਕੱਠੀਆਂ ਚੜਾ ਦੇਣੀਆਂ ਨਾਲ ਦੀ ਨਾਲ।
ਹਾਂ ਜੈ ਜੀ ਜੇ ਹਾਂ ਦੋਨੇ ਦੇ ਦੇ ਇਕੱਠੇ ਦੋਨੇ ਜਾਣਾ ਹੋਵੇ।
ਠੀਕ ਆ। ਤੇ ਨੰਬਰ ਫਿਰ ਬੋਲ ਦੇ ਵੀਰੇ।
ਨੰਬਰ ਹੈਗਾ ਵੀ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
ਤਹਿਸੀਲ ਨੇ। ਓਕੇ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।